ਸਪਰੇਅ ਕਰ ਰਿਹਾ ਨਾ, ਉਹਦਾ ਕਰਕੇ ਥੋੜਾ ਜਿਹਾ ਜੇ ਜਿਹੜੇ ਉੱਥੇ ਆਪਣੇ ਨੁਕਸਾਨ ਹੋ ਰਿਹਾ ਉਹਨਾਂ ਦਾ ਅੱਖਾਂ ਦੇ ਵਿੱਚ ਪਾ ਰਹੇ ਆ, ਮਿਰਚਾਂ ਦੀ ਸਪਰੇਅ ਕਰ ਰਹੇ ਆ।
ਪਰ ਕੀ ਲੱਗਦਾ ਹੈ, ਅਜਿਹੀ ਚੀਜ਼ ਕਿਉਂ ਲਗਾਈ ਗਈ ਹੈ? ਜਦੋਂ ਜਾਬਤੇ ਦੇ ਵਿੱਚ ਪੈਦਲ ਜਾ ਰਹੇ ਨੇ ਕਿਸਾਨ, ਬਿਨ ਨਿਹੱਥੇ ਹੋ ਕੇ ਕਿਸਾਨ ਜਾ ਰਹੇ ਨੇ, ਫਿਰ ਅਜਿਹੀ ਚੀਜ਼ ਕਿਉਂ ਲਾਈ ਹੋਈ ਹੈ?
ਨਹੀਂ ਵੇਖ, ਇਹ ਜਿਹੜੀ ਚੀਜ਼ ਹੈ ਨਾ, ਇਹ ਪਾਕਿਸਤਾਨ ਦੀ ਸਰਹੱਦ ਤੇ ਲੱਗ ਸਕਦੀ ਆ ਜਾਂ ਚਾਈਨਾ ਦੀ ਸਰਹੱਦ ਤੇ ਲੱਗ ਸਕਦੀ ਆ, ਪਰ ਪੰਜਾਬ ਤੇ ਹਰਿਆਣੇ ਦੀ ਸਰਹੱਦ ਤੇ ਨਹੀਂ ਲੱਗ ਸਕਦੀ। ਇਹ ਇੱਕ ਕਿਸਮ ਦਾ ਇਹਨਾਂ ਨੇ ਦੇਸ਼ ਦੀ ਵੰਡ ਹੀ ਕੀਤੀ ਆ ਵੀ ਇਹ ਲੋਕ ਇੱਧਰ ਅੱਗੇ ਨਾ ਆ ਸਕਣ।
ਦੇਖੋ, ਲਗਾਤਾਰ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਪੱਟ-ਪੱਟ ਕੇ ਜਿਹੜੀਆਂ ਨੇ ਉਹ ਅੱਗੇ ਲੈ ਆਈਆਂ ਜਾ ਰਹੀਆਂ ਨੇਗੀਆਂ। ਇਹ ਦੇਖ ਸਕਦੇ ਹੋ, ਇਹ ਉਹ ਬਾਰਡਰ ਤੇ ਲੱਗੀਆਂ ਹੋਈਆਂ ਸੀ, ਇੱਕ ਇੱਕ ਕਰਕੇ ਬੈਰੀਕੇਡ ਜਿਹੜੇ ਨੇ ਉਹ ਲਿਆਏ ਜਾ ਰਹੇ ਨੇਗੇ। ਇਸ ਵਕਤ ਇਹ ਤਸਵੀਰਾਂ ਨੇ, ਇਹ ਕਿੱਥੇ ਲੱਗੀਆਂ ਹੋਈਆਂ ਸੀ, ਕਿੱਥੋਂ ਲੈ ਕੇ ਆਏ ਹੋ?
ਬਿਲਕੁਲ ਗਾੜੀ ਉਹ ਲੈ ਕੇ ਆਏ ਜੀ, ਜਿਹੜੀ ਅੱਗੇ ਲੱਗੀ ਜਾਲੀ ਦੇ ਨਾਲ ਲਾਈ ਹੋਈ।
ਤਾਂ ਇਹ ਦੇਖ ਸਕਦੇ ਹੋ ਕਿ ਲਗਾਤਾਰ ਇਹ ਦੇਖੋ ਕਿੱਡੀ ਮੋਟੀ ਤਾਰ ਜਿਹੜੀ ਹੈ ਉਹ ਲੱਗੀ ਹੋਈ ਸੀਗੀ। ਇਸ ਪੂਰੀ ਇੱਕ ਵੱਡੀ ਲੇਅਰ ਹੈਗੀ ਹੈ, ਇੱਕ ਵੱਡੀ ਲਾਈਨ ਹੈਗੀ ਹੈ, ਜਿਸ ਨੂੰ ਪੱਟ ਕੇ ਲੈ ਕੇ ਕਿਸਾਨ ਜਿਹੜੇ ਨੇ ਉਹ ਅੱਗੇ ਵੱਲ ਨੂੰ ਆਏ ਨੇਗੇ। ਲਗਾਤਾਰ ਦੇਖੋ, ਇਹ ਉਹ ਸਮਾਨ ਹੈ ਜਿਹੜਾ ਅੱਗੇ ਲੱਗਿਆ ਹੋਇਆ ਸੀਗਾ, ਇਹ ਤਮਾਮ ਬੈਰੀਕੇਡਾਂ ਤੋਂ ਪੱਟ ਕੇ ਜਿਹੜਾ ਉਹ ਲਿਆਇਆ ਜਾ ਰਿਹਾ ਹੈਗਾ ਇਸ ਵਕਤ ਸਟੇਜ ਦੇ ਕੋਲ। ਔਰ ਇਹ ਤਸਵੀਰਾਂ ਨੇ ਆਹ ਵੱਡੇ ਵੱਡੇ ਤੁਸੀਂ ਦੇਖ ਸਕਦੇ ਹੋ ਰੁਕਾਵਟ ਦੇ ਲਈ ਜਿਹੜੇ ਨੇ ਇਹ ਐਂਗਲ ਤਿਆਰ ਕਰਕੇ ਲਗਾਏ ਗਏ ਸੀ, ਜਿਸ ਦੇ ਉੱਪਰ ਜਾਲੀਆਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਤਿੱਖੀ ਲੱਗੀਆਂ ਹੋਈਆਂ ਸੀ ਤੇ ਤਮਾਮ ਚੀਜ਼ਾਂ ਨੂੰ ਪੱਟ ਕੇ ਜਿਹੜੇ ਕਿਸਾਨ ਨੇ ਉਹ ਲੈ ਕੇ ਆਏ ਨੇ। ਪਹਿਲਾਂ ਤਾਰ, ਫਿਰ ਇਹ, ਫਿਰ ਲੰਬੀਆਂ ਕਿੱਲਾਂ ਜਿਹੜੀਆਂ ਨੇ ਕਿਤੇ ਕਿਤੇ ਪੱਟ ਕੇ ਲੈ ਕੇ ਆਏ ਨੇ। ਤੇ ਇੱਕ ਵੱਡਾ ਜੇਕਰ ਕਹੀਏ ਤੇ ਇਸ ਵਕਤ ਮੋਰਚੇ ਦੇ ਵਿੱਚ ਇਹ ਹਿਲਜੁਲ ਹੋਈ ਹੈ ਜਦੋਂ ਅੱਗੋਂ ਸਮਾਨ ਜਿਹੜਾ ਉਹ ਪੱਟਿਆ ਜਾ ਰਿਹਾ ਹੈਗਾ। ਵੱਡੀਆਂ ਵੱਡੀਆਂ ਇਸ ਵਕਤ ਜੇਕਰ ਸਟੇਜ ਦੀਆਂ ਤਸਵੀਰਾਂ ਦਿਖਾਈਏ ਤਾਂ ਸਟੇਜ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਉਹ ਨਾਅਰੇਬਾਜ਼ੀ ਜ਼ੋਰਦਾਰ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ। ਔਰ ਇਹ ਅੱਗੇ ਲੱਗੀ ਜਿਹੜੀਆਂ ਕਿੱਲਾਂ ਸੀਗੀਆਂ ਉਸ ਨੂੰ ਪੱਟਿਆ ਜਾ ਰਿਹਾ ਔਰ ਪੱਟ-ਪੱਟ ਕੇ ਅੱਗੇ ਲਿਆਇਆ ਜਾ ਰਿਹਾ ਹੈਗਾ। ਇਸ ਵਕਤ ਇਹ ਤਸਵੀਰਾਂ ਨੇ ਜਦੋਂ ਇਹ ਮਾਹੌਲ ਜੇਕਰ ਕਹਿ ਲਈਏ ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈਗਾ ਕਿ ਜਦੋਂ ਇਹ ਸਾਰਾ ਸਮਾਨ ਹੈ ਜਿਹੜਾ ਅੱਗੇ ਲੱਗਿਆ ਹੋਇਆ ਸੀਗਾ, ਉਹਨਾਂ ਤਮਾਮ ਸਮਾਨ ਨੂੰ ਲੈ ਕੇ ਜਿਹੜਾ ਕਿਸਾਨ ਨੇ ਉਹ ਅੱਗੋਂ ਪੱਟ-ਪੱਟ ਕੇ ਲੈ ਕੇ ਜਿਹੜਾ ਉਹ ਆ ਰਹੇ ਨੇਗੇ। ਤਾਂ ਇੱਕ ਹੋਰ ਜਿਹੜਾ ਐਂਗਲ ਹੈ ਉਹ ਵੀ ਜਿਹੜਾ ਪਹੁੰਚੇ ਗਏ ਨੇ। 5 ਤੋਂ 7 ਐਂਗਲ ਇਸ ਤਰੀਕੇ ਦੇ ਨਾਲ ਜਿਹੜੇ ਨੇ ਉਹ ਪੱਟੇ ਗਏ ਨੇਗੇ ਔਰ ਪੱਟ ਕੇ ਲੈ ਕੇ ਕਿਸਾਨ ਜਿਹੜੇ ਨੇ ਉਹ ਪਹੁੰਚੇ ਨੇਗੇ। ਤੇ ਸਥਿਤੀ ਜਿਹੜੀ ਇਹ ਕਹਿ ਸਕਦੇ ਆ ਕਿ ਇਸ ਵਕਤ ਮੋਰਚੇ ਦੇ ਵਿੱਚ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਹੈਗੀ ਆ। ਇਹ ਤਮਾਮ ਸਮਾਨ ਜਿਹੜਾ ਰੁਕਾਵਟ ਦੇ ਲਈ ਜਿਹੜਾ ਉਹ ਲਗਾਇਆ ਗਿਆ ਸੀਗਾ। ਤਾਂ ਇਸ ਵਕਤ ਇਹ ਲਾਈਵ ਤਸਵੀਰਾਂ ਨੇ ਜੋ ਮੋਰਚੇ ਦੇ ਵਿੱਚ ਇੱਕ ਵੱਡੀ ਹਿਲਜੁਲ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਹੈ। ਔਰ ਇਸ ਵਕਤ ਇਹ ਨੌਜਵਾਨ ਨੇ ਜਿਹੜੇ ਇਹ ਪੂਰੀਆਂ ਕਿੱਲਾਂ ਜਿਹੜੀਆਂ ਨੇ ਉਹ ਪੱਟ-ਪੱਟ ਕੇ ਲੈ ਕੇ ਅੱਗੇ ਨੂੰ ਆ ਰਹੇ ਨੇ। ਔਰ ਇਸ ਵਕਤ ਸਟੇਜ ਦੇ ਉੱਪਰ ਤਮਾਮ ਚੀਜ਼ਾਂ ਜਿਹੜੀਆਂ ਨੇ ਰੱਖੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਦੋਂ ਸ਼ਾਂਤਮਈ ਤਰੀਕੇ ਦੇ ਨਾਲ ਜਦੋਂ ਮਾਹੌਲ ਰੱਖਿਆ ਗਿਆ, ਇਸ ਵਕਤ ਅਗਰੈਸਿਵ ਹੁੰਦੇ ਕਿਸਾਨ ਜ਼ਰੂਰ ਕਿਤੇ ਨਾ ਕਿਤੇ ਨਜ਼ਰ ਆ ਰਹੇ ਨੇ। ਆਹ ਬੈਰੀਕੇਡ ਪੱਟ ਕੇ ਲੈ ਕੇ ਆਏ ਨੇ ਅੱਗੋਂ। ਇੱਕ ਵਾਰ ਬੈਰੀਕੇਡ ਰਵੀ ਜ਼ਰੂਰ ਦਿਖਾ ਦਿਓ ਕਿ ਆ ਜਿਹੜੇ ਬੈਰੀਕੇਡ ਜਿਹੜੇ ਨੇ ਉਹ ਪੱਟੇ ਗਏ ਨੇਗੇ ਔਰ ਇਸ ਵਕਤ ਉਹ ਬੈਰੀਕੇਡ ਵੀ ਜਿਹੜੇ ਨੇ ਅੱਗੋਂ ਲਿਆਏ ਜਾ ਰਹੇ ਨੇਗੇ। ਉਸ ਥਾਂ ਦੇ ਉੱਪਰ ਜਦੋਂ ਇਹ ਬੈਰੀਕੇਡ ਲੱਗੇ ਹੋਏ ਸੀਗੇ ਤੇ ਇਹ ਬੈਰੀਕੇਡ ਵੀ ਜਿਹੜੇ ਨੇ ਦੁਬਾਰਾ ਜਿਹੜੇ ਨੇ ਉਹ ਅੱਗੇ ਲਿਆਏ ਜਾ ਰਹੇ ਨੇ। ਬੈਰੀਕੇਡ ਤੁਸੀਂ ਦੇਖ ਸਕਦੇ ਹੋ, ਇਹ ਪੀਲੇ ਰੰਗ ਦੇ ਜਿਹੜੇ ਬੈਰੀਕੇਡ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਕਿ ਜਦੋਂ ਇਹ ਬੈਰੀਕੇਡ ਵੀ ਆ ਦੇਖੋ, ਹਿਲਜੁਲ, ਵੱਡੀ ਹਿਲਜੁਲ ਜਿਹੜੀ ਆ ਉਹ ਇਸ ਵਕਤ ਜ਼ਰੂਰ ਦੇਖਣ ਨੂੰ ਮਿਲ ਰਹੀ ਹੈਗੀ ਆ ਕਿ ਜਿਸ ਥਾਂ ਦੇ ਉੱਪਰੋਂ ਹੁਣ ਬੈਰੀਕੇਡ ਵੀ ਅੱਗੋਂ ਜਿਹੜੇ ਮੋਰਚੇ ਤੋਂ ਲਿਆਏ ਜਾ ਰਹੇ ਨੇ ਕਿ ਜਿਸ ਥਾਂ ਦੇ ਉੱਪਰ ਕਿਸਾਨਾਂ ਨੇ ਜਿਹੜਾ ਉਹ ਅੱਗੇ ਵਧਣਾ ਸੀਗਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਸਮਾਨ ਜਿਹੜਾ ਲਿਆਇਆ ਜਾ ਰਿਹਾ ਹੈਗਾ, ਤਾਂ ਇਸ ਵਕਤ ਇਹ ਮੋਰਚੇ ਦੇ ਵਿੱਚ ਇਹ ਤਸਵੀਰਾਂ ਨੇ, ਇਹ ਸਾਈਡਾਂ ਦੇ ਉੱਪਰ ਰੱਖਿਆ ਹੋਇਆ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ। ਤੇ ਇਸ ਵਕਤ ਮਾਹੌਲ ਜਾਬਤੇ ਦੇ ਵਿੱਚ ਰਹਿਣਾ, ਸ਼ਾਂਤਮਈ ਤਰੀਕੇ ਦੇ ਨਾਲ ਰਹਿਣਾ, ਤਾਂ ਉਹ ਅਪੀਲ ਲਗਾਤਾਰ ਸਟੇਜ ਦੇ ਵਿੱਚੋਂ ਉੱਪਰੋਂ ਕੀਤੀ ਜਾ ਰਹੀ ਹੈਗੀ ਹੈ ਕਿ ਸ਼ਾਂਤਮਈ ਤਰੀਕੇ ਨਾਲ ਰਿਹਾ ਜਾਵੇ। ਲੇਕਿਨ ਅੱਗੋਂ ਲਗਾਤਾਰ ਜਿਹੜਾ ਬੈਰੀਕੇਡ ਹੋ ਗਏ, ਤਮਾਮ ਚੀਜ਼ਾਂ ਹੋ ਗਈਆਂ, ਉਹ ਪੱਟ ਕੇ ਲਿਆਇਆ ਜਾ ਰਿਹਾ ਹੈਗਾ। ਤਾਂ ਇਹ ਰੁਕਾਵਟ ਦੇ ਲਈ ਜਿਹੜਾ ਉਹ ਕਿਸਾਨਾਂ ਦੇ ਲਈ ਜਿਹੜਾ ਲਗਾਇਆ ਗਿਆ ਸੀਗਾ। ਲੇਕਿਨ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਲਗਾਤਾਰ ਪਿੱਛੋਂ ਅੱਗੋਂ ਬੈਰੀਕੇਡਾਂ, ਤਾਰਾਂ ਜਿਹੜੀਆਂ ਨੇ ਉਹ ਪੱਟ-ਪੱਟ ਕੇ ਲਿਆਈਆਂ ਜਾ ਰਹੀਆਂ ਨੇਗੀਆਂ। ਤੇ ਇਸ ਵਕਤ ਮਾਹੌਲ ਜੇਕਰ ਕਹਿ ਲਈਏ ਕਿ ਅੱਗੇ ਇੱਕ ਤਰਫ ਜਦੋਂ ਕਿਸਾਨ ਜਾਬਤੇ ਦੇ ਵਿੱਚ ਜਾਣਾ ਚਾਹੁੰਦੇ ਨੇ, ਲੇਕਿਨ ਉਸ ਥਾਂ ਦੇ ਉੱਪਰ ਜ਼ਹਿਰੀਲੇ ਸਪਰੇਅ ਜੋ ਜ਼ਿਕਰ ਕੀਤਾ ਜਾ ਰਿਹਾ ਕਿ ਉਹ ਸਪਰੇਅ ਵੀ ਜਿਹੜੇ ਨੂੰ ਕਿਤੇ ਨਾ ਕਿਤੇ ਛਿੜਕੇ ਗਏ ਨੇਗੇ। ਤਾਂ ਉਸ ਬਾਅਦ 'ਚ ਹੁਣ ਜਿਹੜਾ ਹੁਣ ਵੀ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਜਾਬਤੇ ਦੇ ਵਿੱਚ ਰਹਿ ਕੇ ਦੇਖੋ, ਇਹ ਬੈਰੀਕੇਡ ਜਿਹੜੇ ਨੇ ਉਹ ਅੱਗੋਂ ਪੱਟ ਕੇ ਲੈ ਕੇ ਆਏ ਨੇ ਜਿਹੜੇ ਰੁਕਾਵਟ ਦੇ ਲਈ ਲਗਾਏ ਗਏ ਸੀਗੇ। ਤਾਂ ਇਹ ਬੈਰੀਕੇਡ ਲਗਾਤਾਰ ਜਿਹੜੇ ਨੇ ਉਹ ਲਿਆਏ ਜਾ ਰਹੇ ਨੇ ਕਿ ਹੋਰ ਕਈ ਚੀਜ਼ਾਂ, ਤਾਰਾਂ ਹੋ ਗਈਆਂ, ਕਿੱਲਾਂ ਵਾਲੀਆਂ ਤਾਰਾਂ ਹੋ ਗਈਆਂ, ਉਹ ਵੀ ਜਿਹੜੇ ਕਿਸਾਨ ਅੱਗੋਂ ਲੈ ਕੇ ਆਏ ਨੇ ਜਿਸ ਥਾਂ ਦੇ ਉੱਪਰੋਂ ਅੱਗੇ ਦਿੱਲੀ ਕੂਚ ਕਰਨਾ ਹੈਗਾ। ਤੇ ਤਮਾਮ ਬੈਰੀਕੇਡਸ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅੱਗੋਂ ਲਿਆਈਆਂ ਗਈਆਂ ਨੇ, ਜਿੱਥੇ ਪੱਟ ਕੇ ਰੱਖਿਆ ਗਈਆਂ ਨੇ ਕਿ ਜਿਸ ਤਰੀਕੇ ਦੇ ਨਾਲ ਅੱਗੇ ਇਹ ਰੁਕਾਵਟ ਦੇ ਲਗਾਈ ਗਈ ਸੀ ਕਿ ਕਿਸਾਨ ਜਿਹੜੇ ਨੇ ਉਹ ਅੱਗੇ ਨਾ ਜਾ ਪਾਣ, ਭਾਵੇਂ ਪੈਦਲ ਜਾਣਾ ਚਾਹੁੰਦੇ ਹੋਣ ਲੇਕਿਨ ਨਾ ਜਾ ਪਾਣ, ਜਿਸ ਕਰਕੇ ਇਹ ਤਾਰਾਂ ਲਗਾਈਆਂ ਗਈਆਂ ਸੀ। ਤੇ ਉਹ ਤਾਰਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਕਿਸਾਨਾਂ ਨੇ ਜ਼ਰੂਰ ਜਿਹੜੀਆਂ ਨੇ ਉਹ ਪੱਟੀਆਂ ਨੇ। ਤੇ ਇਸ ਵਕਤ ਇਹ ਤਸਵੀਰ, ਇਹ ਮਾਹੌਲ ਜਿਹੜਾ ਸਟੇਜ ਦੇ ਉੱਪਰ ਜ਼ਰੂਰ ਨਜ਼ਰ ਆ ਰਿਹਾ, ਲੇਕਿਨ ਲਗਾਤਾਰ ਸ਼ਾਂਤਮਈ ਤਰੀਕੇ ਦੇ ਨਾਲ। ਔਰ ਇਹ ਕਿਹਾ ਜਾ ਰਿਹਾ ਕਿ ਜਿਹੜੇ 101 ਅੱਗੇ ਗਏ ਨੇ ਉਹੀ ਸਿਰਫ ਜਿਹੜਾ ਉਹ ਪੂਰੀ ਜਿਹੜਾ ਉਹ ਇਸ ਦੀ ਪੈਰਵਾਈ ਕਰਨਗੇ, ਉਹੀ ਪੂਰੀ ਜਾਣਕਾਰੀ ਜਿਹੜੀ ਉਹ ਅੱਗੇ ਤੱਕ ਸਾਂਝੀ ਕਰਨਗੇ ਕਿ ਕੀ ਹੋਏਗਾ। ਲੇਕਿਨ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਪੱਟ ਕੇ ਲੈ ਕੇ ਕਿਸਾਨ ਜਿਹੜੇ ਨੇ ਉਹ ਪਹੁੰਚੇ ਨੇਗੇ ਤੇ ਮਾਹੌਲ ਜਿਹੜਾ ਕਹਿ ਸਕਦੇ ਆ ਮੋਰਚੇ ਦੇ ਵਿੱਚ ਨਜ਼ਰ ਆ ਰਿਹਾ ਹੈਗਾ।